ਮਿਚਿਆ ਲੋ ਮਿਚਿਆ ਨਾ ਆਵਾਜ਼ ਨਹੀਂ ਆਉਂਦੀ ਆਵਾਜ਼ ਨਹੀਂ ਹੋ ਗਿਆ ਸਾਰੇ ਹਾਂਜੀ ਹਾਂਜੀ ਓਕੇ ਜੀ ਹੋ ਗਈ ਇਧਰ ਅੱਗੇ ਇਹਨੂੰ ਆਂਦੇ ਹੋਏ ਅੱਗੇ ਮੈਨੂੰ ਆਂਦੇ ਓਕੇ ਇਹਨੂੰ ਆਣੇ ਦੇ ਠੀਕ ਹੈ ਜੀਬ ਓਕੇ ਓਕੇ ਹੋ ਗਿਆ ਲਿਵਿੰਗ ਵਾਲਾ ਲੱਗ ਰਿਹਾ ਸਾਰੇ ਮੈਡਮ ਦੁਬਾਰਾ ਹਾਂਜੀ ਸਾਰ ਠੀਕ ਹੈ ਜੀ ਉਹ ਮਿਲਾਕਤ ਕਰਕੇ ਆਏ ਹੋ ਤਕਰੀਬਨ 3 ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਕੜੇ ਹੋ ਕੇ ਅੱਗੇ ਨਿਕਲਣਗੇ ਪਿਛਲੇ 3 ਮਹੀਨਿਆਂ ਚ ਲਗਾਤਾਰ ਮੈਂ ਵੀ ਉਹਨਾਂ ਦੀ ਵਿਕਰਮਜੀਠੇ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਬ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ ਚ ਕੱਲੇ 2 ਵਾਰ ਵਕੀਲ ਮਿਲੇ ਆ ਇੱਕ ਵਾਰ ਗੁਨੀਮ ਮਜੀਠੀਆ ਨੂੰ ਮਿਲਿਆ ਮਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਦ ਨੂੰ ਰਾਖੀ ਦੇ ਟਾਈਮ ਚ ਮਿਲਣ ਦਿੱਤਾ ਉਹ ਵੀ 2-2 ਮਿੰਟ ਵਾਸਤੇ ਮੈਂ ਹੈਰਾਨ ਆ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਹੈ ਕੋਈ ਰੇਪ ਕੇਸ ਚ ਹੈ ਕੋਈ ਕਿਸੇ ਕੇਸ ਚ ਹੈ ਉਹ ਤਾਂ ਜੇਲ੍ਹ ਵਿੱਚ ਮੇਲਾ ਰੱਖ ਕੇ ਰੋਜ਼ ਮਿਲ ਜਾਂਦੇ ਆ ਜਿਹੜੇ ਫੇਕ ਕਨਕਾਊਂਟਰ ਕਰਦੇ ਆ ਉਹਨਾਂ ਰੋਜ਼ ਮਿਲਨ ਦਿੰਦੇ ਆ ਉਹ ਸੋਚਦੇ ਆ ਕਿ ਦਵਾਕੇ ਆ ਕਰਨਗੇ ਦੋ ਮਾਪਦਾਨ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਇੱਕ ਥੋੜੇ ਰਹੀਂ ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐ ਐਸਐਸਪੀ ਪਟਿਆਲਾ ਜਿਨਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਹੈ ਤੇ ਵਰਨ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜੀ ਤੂੰ ਪੈਸਾ ਲੁੱਟ ਲੈ ਵਰਨ ਸ਼ਰਮੇ ਨੂੰ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਚੀਜ਼ਾਂ ਤੋਂ ਪੈਸਾ ਲੈਂਦਾ ਇੱਕ ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈਂ ਜਿੰਨੇ ਤੋਂ ਉਹਨੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਕਾਊਂਟ ਮੇਰੇ ਕੋਲ ਹੈਗਾ ਮੈਨੂੰ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਵਰੁਣ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਪਹੁੰਚਾਉਣਾ ਹੈ ਆ ਮੱਲਾ ਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੜਬੜਾ ਨਹੀਂ ਇੱਥੇ ਹਿੰਦੁਸਤਾਨ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਇਸ ਕਰਕੇ ਵਰਨ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਧਗੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੌ ਕੀ ਦੀ ਖਾਦੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾਹ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਨਾ ਸੰਭਲ ਜਾਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨੇਹਾ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਪੂਰੇ ਹੌਂਸਲੇ 'ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਵਾ ਸਾਨੂੰ ਪਹਿਲੀ ਵਾਰ ਮਨਨ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਬਾਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆਦਾ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਥੋੜੇ ਵੀ ਦਿਨ ਨੇੜੇ ਆ ਹਾਂ ਸ਼ਹਿਰ ਤੇ ਹੋ ਰਿਹਾ ਜੀ ਆ ਗਏ ਨਵੇਂ ਨਿਯਮਾਂ ਨਾਲ ਬੈਠ ਗਈਆਂ ਫਸਲ ਜਿਹੜੀ ਫਸਲ ਉਹ ਅੱਗੇ ਜਾ ਰਹੇ ਨੇ ਮਿਲਣਾ